ਡਾ ਹਰਕੇਸ਼ ਸਿੰਘ ਸਿੱਧੂ ਦੀ ਸਵੈ-ਜੀਵਨੀ ਸਰਪੰਚ ਤੋਂ ਡੀ ਸੀ ਤੱਕ ਦਾ ਅਗਲਾ ਅੰਕ ਚੌਂਤੀ। ਵਿਗੜੇ ਹੋਏ ਕਾਕੇ। ਹੁਸਨ ਜਵਾਨੀ ਜੋਬਨ ਤਿੰਨ ਠੱਗ, ਰਾਹ ਜਾਂਦੇ ਰਾਹੀਆਂ ਨੂੰ ਠੱਗਦੇ ਹੂ। ਬਿਨ ਪੀਤੇ ਹੀ ਮਦਹੋਸ਼ ਨਸ਼ੇ ਵਿੱਚ ਤੁਰਦੇ ਫਿਰਦੇ ਹੀ ਖੀਵੇ ਲੱਗਦੇ ਹੂ। ਆਈ ਏ ਐਸ ਅਤੇ ਆਈ ਪੀ ਐਸ ਕਾਰਜਕਾਰੀ ਤੇ ਨਿਆਂਕਾਰੀ ਬ੍ਰਾਂਚ ਦੇ ਅਫਸਰਾਂ ਦੀ ਭਰਤੀ ਉਪਰੰਤ ਟ੍ਰੇਨਿੰਗ ਸ਼ੁਰੂ ਹੁੰਦੀ ਹੈ ਅਤੇ ਉਸ ਦੇ ਦੌਰਾਨ ਹੀ ਵਿਭਾਗੀ ਇਮਤਿਹਾਨ ਦੇ ਅੱਠ ਪਰਚੇ ਵੱਖ-ਵੱਖ ਵਿਸ਼ਿਆਂ ਤੇ ਫਸਟ ਡਿਵੀਜ਼ਨ ਵਿੱਚ ਪਾਸ ਕਰਨੇ ਹੁੰਦੇ ਹਨ। ਜਿੰਨੀ ਦੇਰ ਤੱਕ ਅਫਸਰ ਇਹ ਪੇਪਰ ਫਸਟ ਡਿਵੀਜ਼ਨ ਵਿੱਚ ਪਾਸ ਨਹੀਂ ਕਰਦੇ, ਉਹਨਾਂ ਨੂੰ ਵੱਖਰੇ ਵੱਖਰੇ ਐਕਟਾਂ ਤਹਿਤ ਫੈਸਲੇ ਕਰਨ ਦੀਆਂ ਸ਼ਕਤੀਆਂ ਨਹੀਂ ਮਿਲਦੀਆਂ। ਕਈ ਸੱਜਣ ਜਿਹੜੇ ਕੰਪੀਟੀਸ਼ਨਾਂ ਦੇ ਪੇਪਰਾਂ ਵਿੱਚੋਂ ਰਿਸ਼ਤੇਦਾਰਾਂ, ਪੈਸੇ ਤੇ ਸਿਫਾਰਸ਼ ਜਾਂ ਹੇਰਾਫੇਰੀ ਨਾਲ ਉੱਪਰਲੀ ਮੈਰਿਟ ਵਿੱਚ ਆ ਜਾਂਦੇ ਹਨ, ਤਾਂ ਉਹਨਾਂ ਦੀ ਕਾਬਲੀਅਤ ਦਾ ਅਸਲੀ ਰੰਗ ਵਿਭਾਗੀ ਪਰਚੇ ਪਾਸ ਕਰਨ ਵੇਲੇ ਉਘੜਦਾ ਹੈ। ਕਈ ਸੱਜਣ ਜਿਹੜੇ ਬਹੁਤ ਸਿਫਾਰਸ਼ੀ ਹੁੰਦੇ ਨੇ, ਕਈ ਵਾਰੀ ਕਈ ਕਈ ਮੌਕੇ ਮਿਲਣ ਉਪਰੰਤ ਵੀ ਪਾਸ ਨਹੀਂ ਹੁੰਦੇ ਤੇ ਕਿਧਰੇ ਟਾਵੇਂ ਵਿਰਲੇ ਲੋਕਾਂ ਲਈ ਤਾਂ ਲਚਕੀਲੇ ਨਿਯਮਾਂ ਵਿੱਚ ਢਿੱਲ ਦੇ ਕੇ ਉਹਨਾਂ ਨੂੰ ਪੇਪਰਾਂ 'ਚੋਂ ਪਾਸ ਹੋਣ ਲਈ ਮਾਫੀਨਾਮੇ ਵੀ ਮਿਲੇ ਹਨ। ਪਰ ਕੁੰਡੀਆਂ ਦੇ ਸਿੰਗ ਫਸਣ ਤੇ ਵੜੇਵੇਂ ਖਾਣੀ ਹੀ ਨਿੱਤਰਦੀ ਹੈ। ਅਸੀਂ ਪੇਂਡੂ ਪਿਛੋਕੜ ਦੇ ਹੋਣ ਕਰਕੇ ਅਤੇ ਅੰਗਰੇਜ਼ੀ ਸਕੂਲਾਂ ਦੀ ਪੈਦਾਇਸ਼ ਨਾ ਹੋਣ ਕਰਕੇ ਮਾੜਾ ਟੱਟੂ ਸੰਦੇਹਾਂ ਸਵਾਰੀ ਵਾਲੀ ਕਹਾਵਤ ਅਨੁਸਾਰ ਪਹਿਲਾਂ ਹੀ ਤਿਆਰੀ ਕਰਨ ਲੱਗ ਪਏ ਕਿ ਕਿਧਰੇ ਐਵੇਂ ਹੀ ਭੰਗ ਦੇ ਭਾਣੇ ਐਡੀ ਵੱਡੀ ਨੌਕਰੀ ਨਾ ਗਵਾ ਲਈਏ, ਕਿਉਂਕਿ ਕਾਨੂੰਨ ਇਹ ਵੀ ਕਹਿੰਦਾ ਹੈ ਕਿ ਜਿਹੜਾ ਅਫਸਰ ਪੂਰੇ ਮੌਕੇ ਮਿਲਣ ਤੱਕ ਵੀ ਪੇਪਰ ਪਾਸ ਨਹੀਂ ਕਰ ਸਕਦਾ, ਉਸ ਦੀਆਂ ਸੇਵਾਵਾਂ ਬਰਖਾਸਤ ਵੀ ਹੋ ਸਕਦੀਆਂ ਹਨ। ਅਸੀਂ ਅਜੇ ਅਣਜਾਣ ਸੀ, ਕਾਨੂੰਨ ਅਤੇ ਜ਼ਾਬਤੇ ਤੋਂ ਡਰਦੇ ਸੀ। ਇਸ ਕਰਕੇ ਪੂਰੀ ਤਿਆਰੀ ਕਰਕੇ ਪੇਪਰ ਦਿੱਤੇ। ਮੇਰੇ ਸੱਤ ਪੇਪਰ ਤਾਂ ਪਹਿਲੇ ਦੌਰ ਵਿੱਚ ਹੀ ਅਵਲ ਦਰਜੇ ਵਿੱਚ ਪਾਸ ਹੋ ਗਏ ਸਨ। ਅੱਠਵਾਂ ਅਗਲੇ ਮੌਕੇ 'ਚ ਪਾਸ ਹੋ ਗਿਆ ਸੀ। ਮੈਨੂੰ ਇਸ ਗੱਲ ਦਾ ਵੀ ਫਾਇਦਾ ਸੀ ਕਿ ਮੈਂ ਪਹਿਲਾਂ ਸਰਕਾਰੀ ਵਕੀਲ ਰਿਹਾ ਸੀ। ਸਿਵਲ ਅਤੇ ਫੌਜਦਾਰੀ ਤੇ ਮਾਲ ਮਹਿਕਮੇ ਦੇ ਕਾਨੂੰਨਾਂ ਦੀ ਤੇ ਜ਼ਾਬਤਾ ਪ੍ਰਣਾਲੀ ਦੀ ਚੋਖੀ ਜਾਣਕਾਰੀ ਰੱਖਦਾ ਸੀ। ਇਸ ਕਰਕੇ ਕੋਈ ਮੁਸ਼ਕਲ ਨਹੀਂ ਆਈ। ਹਰ ਚਾਰ ਮਹੀਨੇ ਬਾਅਦ ਇਹ ਪੇਪਰ ਚੰਡੀਗੜ੍ਹ ਹੁੰਦੇ ਸਨ। ਸਾਰੇ ਪੀਸੀਐਸ ਅਫਸਰ ਵਿਭਾਗੀ ਪ੍ਰੀਖਿਆ ਦੇਣ ਲਈ ਟ੍ਰੇਨਿੰਗ ਦੌਰਾਨ ਇੱਕ ਹਫ਼ਤੇ ਵਾਸਤੇ ਚੰਡੀਗੜ੍ਹ ਤਾਇਨਾਤ ਕਰ ਦਿੱਤੇ ਗਏ ਸੀ। ਅਸੀਂ ਤਿੰਨ ਅਫਸਰ ਇਕੱਲੇ ਹੀ ਪੇਪਰ ਦੇਣ ਗਏ ਸੀ ਤੇ ਵਿੱਚੋਂ ਇੱਕ ਅਫਸਰ ਡਾਕਟਰ ਕਰਮਜੀਤ ਸਿੰਘ ਸਰਾਂ ਸੰਗਰੂਰ ਟ੍ਰੇਨਿੰਗ ਕਰਦਾ ਸੀ। ਉਹ ਮੇਰੇ ਦੋਸਤ ਦੀ ਭੈਣ ਨੂੰ ਵਿਆਹਿਆ ਹੋਇਆ ਹੈ। ਦੂਜਾ ਸਰਦਾਰ ਜੀ ਕੇ ਸਿੰਘ ਬਠਿੰਡੇ ਤੇ ਤੀਸਰਾ ਮੈਂ ਪਟਿਆਲੇ ਸੀ। ਅਸੀਂ ਭਰਤੀ ਹੋਣ ਤੋਂ ਪਹਿਲਾਂ ਵੀ ਇੱਕ ਦੂਜੇ ਦੇ ਵਾਕਫ ਹੋਣ ਕਰਕੇ ਕਾਫੀ ਨੇੜੇ ਦੇ ਮਿੱਤਰ ਬਣ ਗਏ ਸੀ। ਡਾਕਟਰ ਸਰਾਂ ਕੋਲ ਕਾਰ ਸੀ, ਅਸੀਂ ਅਜੇ ਸਕੂਟਰਾਂ ਵਾਲੇ ਹੀ ਸੀ। ਅਸੀਂ ਪੇਪਰ ਦੇ ਕੇ ਸ਼ਾਮ ਨੂੰ ਗਰਮੀਆਂ ਦੇ ਦਿਨਾਂ ਵਿੱਚ ਜੂਨ ਦੇ ਮਹੀਨੇ ਤਕਰੀਬਨ ਛੇ ਕੁ ਵਜੇ ਇਕੱਠੇ ਹੀ ਚੰਡੀਗੜ੍ਹ ਤੋਂ ਪਟਿਆਲੇ ਵੱਲ ਜਾ ਰਹੇ ਸੀ। ਹੱਸਦੇ ਖੇਡਦੇ, ਖੜਮਸਤੀਆਂ ਕਰਦੇ, ਹਾਣ ਦੇ ਹਾਣੀ, ਅੱਲ੍ਹੜ ਉਮਰ, ਤਾਜ਼ਾ ਤਾਜ਼ਾ ਅਫਸਰੀ ਦਾ ਸਰੂਰ, ਜਵਾਨੀ ਦਾ ਜ਼ੋਰ। ਆਪਣੇ ਆਪ ਨੂੰ ਸਿਕੰਦਰ ਤੋਂ ਘੱਟ ਨਹੀਂ ਸੀ ਸਮਝਦੇ। ਸਾਡੇ ਨਾਲ ਹੀ ਰਸਤੇ ਵਿੱਚ ਇੱਕ ਸਰਦਾਰ ਜੀ ਆਪਣੀ ਪਤਨੀ ਤੇ ਦਸ ਕੁ ਸਾਲ ਦੇ ਬੱਚੇ ਨੂੰ ਲੈ ਕੇ ਅੰਬੈਸਡਰ ਕਾਰ ਚਲਾਈ ਲੰਘ ਰਹੇ ਸਨ।
ਸਰਦਾਰ ਜੀ ਦੀ ਉਮਰ ਤਕਰੀਬਨ ਪਚਵੰਜਾ ਸੱਠ ਸਾਲ ਦੀ ਸੀ। ਅਸੀਂ ਆਪਣੀ ਕਾਰ ਉਸ ਦੀ ਕਾਰ ਦੇ ਅੱਗੋਂ ਦੀ ਕੱਢ ਦਿੱਤੀ। ਉਸ ਸਰਦਾਰ ਜੀ ਨੇ ਹੋਰ ਤੇਜ਼ ਕਰਕੇ ਸਾਡੇ ਅੱਗੋਂ ਦੀ ਕੱਢ ਦਿੱਤੀ। ਅਸੀਂ ਦੋਵਾਂ ਜਣਿਆਂ ਨੇ ਸਾਡੇ ਨਾਲ ਦੇ ਸਾਥੀ ਅਫਸਰ ਨੂੰ, ਜੋ ਫੀਏਟ ਕਾਰ ਖੁਦ ਚਲਾ ਰਿਹਾ ਸੀ, ਉਸ ਨੂੰ ਖੁੰਦਕ ਦਿੱਤੀ ਤੇ ਕਿਹਾ, ਬਾਈ ਜੀ, ਇੱਕ ਬੁੱਢਾ ਡਰਾਈਵਰ ਮਿਰਜ਼ੇ ਜੱਟ ਦੀ ਬੱਕੀ ਤੋਂ ਖੋਤੀ ਨੂੰ ਅੱਗੇ ਕੱਢ ਕੇ ਲੈ ਗਿਆ, ਸਾਡੀ ਢੂਈ ਲਾ ਗਿਆ। ਬਸ ਇੰਨਾ ਕਹਿਣ ਦੀ ਦੇਰ ਸੀ, ਜਿਵੇਂ ਤੱਤੇ ਤਵੇ ਤੇ ਕਣੀ ਤਿੜਕ ਜਾਂਦੀ, ਉਸੇ ਤਰ੍ਹਾਂ ਸਾਡੇ ਸਾਥੀ ਨੇ ਰੇਸ ਤੇ ਪੈਰ ਹੋਰ ਦਬਾ ਦਿੱਤਾ ਤੇ ਐਂਬੈਸਡਰ ਕਾਰ ਦੇ ਚਾਲਕ ਨੂੰ ਪੰਜ ਸੱਤ ਮਿੰਟਾਂ ਵਿੱਚ ਹੀ ਤਕਰੀਬਨ ਅੱਧੇ ਕਿਲੋਮੀਟਰ ਤੋਂ ਵੱਧ ਫਾਸਲੇ ਨਾਲ ਪਿੱਛੇ ਛੱਡ ਦਿੱਤਾ। ਅਸੀਂ ਹੋਰ ਆਰਾਮ ਨਾਲ ਗੱਲਾਂ ਕਰਦੇ ਕਰਦੇ ਗੱਡੀ ਦੀ ਰਫ਼ਤਾਰ ਹੌਲੀ ਕਰ ਲਈ। ਉਸ ਸਰਦਾਰ ਜੀ ਨੇ ਭਜਾ ਕੇ ਗੱਡੀ ਸਾਥੋਂ ਅੱਗੇ ਕੱਢ ਲਈ ਤੇ ਲੰਘਦਾ ਹੋਇਆ ਹੱਥ ਨਾਲ ਇਸ਼ਾਰਾ ਕਰਕੇ ਮਜ਼ਾਕ ਜਿਹਾ ਕਰ ਗਿਆ, ਜਿਸ ਦਾ ਪੰਜਾਬੀ ਲਹਿਜੇ ਵਿੱਚ ਇਹ ਲੱਗਦਾ ਸੀ, ਕੀ ਗੱਲ ਥੱਕ ਗਏ ਓਏ ਵੱਡੇ ਮਰਦੋ। ਫਿਰ ਖੁੰਦਕ ਵਿੱਚ ਅਸੀਂ ਗੱਡੀ ਇੰਨੀ ਤੇਜ਼ ਭਜਾਈ ਕਿ ਉਸ ਨੂੰ ਪਿੱਛੇ ਛੱਡ ਦਿੱਤਾ ਤੇ ਮੁੜ ਕਾਫੀ ਦੂਰ ਤੱਕ ਰਲਣ ਨਹੀਂ ਦਿੱਤਾ। ਸਾਡੀ ਰਸਤੇ ਵਿੱਚ ਇਹ ਸ਼ਰਤ ਵੀ ਲੱਗੀ ਕਿ ਸਰਦਾਰ ਦੀ ਗੱਡੀ ਵਿੱਚ ਉਸ ਦੀ ਪਤਨੀ ਦੇ ਨਾਲ ਜਿਹੜੀ ਤੀਸਰੀ ਬੱਚਾ ਸਵਾਰੀ ਬੈਠੀ ਹੈ, ਉਹ ਲੜਕਾ ਸੀ ਜਾਂ ਲੜਕੀ, ਉਸ ਦੇ ਵਾਲਾਂ ਦਾ ਸਟਾਈਲ ਤੇ ਕੱਪੜੇ ਵੀ ਲੜਕੀਆਂ ਵਰਗੇ ਸੀ। ਅਸੀਂ ਦੋ ਜਣੇ ਆਖੀ ਜਾਈਏ ਕਿ ਉਹ ਲੜਕੀ ਹੈ, ਤੀਸਰਾ ਆਖੇ ਕਿ ਲੜਕਾ ਹੈ। ਬਸ ਸ਼ਰਤ ਲੱਗ ਗਈ। ਫਿਰ ਅਸੀਂ ਗੱਡੀ ਹੌਲੀ ਕਰ ਲਈ ਕਿ ਚੰਗੀ ਤਰ੍ਹਾਂ ਵੇਖ ਲਈਏ ਕਿ ਸੱਚਾਈ ਕੀ ਹੈ। ਅੰਬੈਸਡਰ ਕਾਰ ਵਾਲੇ ਸਰਦਾਰ ਨੂੰ ਸਾਡੀਆਂ ਹਰਕਤਾਂ ਚੰਗੀਆਂ ਨਹੀਂ ਲੱਗੀਆਂ। ਅਸੀਂ ਸੋਚਿਆ ਭਾਈ ਦੀ ਗੱਡੀ ਪਿੱਛੇ ਰਹਿ ਗਈ ਹੈ, ਹੁਣ ਚਿੜ ਗਿਆ ਜਾਪਦਾ ਹੈ। ਇੱਕ ਖਾੜਕੂਵਾਦ ਦੇ ਦਿਨ ਦੂਜਾ ਸੀ, ਤਿੰਨੇ ਜਣੇ ਮਸ਼ਕੂਕ ਜਿਹੇ ਲੱਗਦੇ ਸੀ। ਉਸ ਦੇ ਮਨ ਵਿੱਚ ਭੈ ਜਿਹਾ ਪੈ ਗਿਆ ਕਿ ਜਾਂ ਤਾਂ ਅਸੀਂ ਵਿਗੜੇ ਹੋਏ ਘਰਾਂ ਦੇ ਕਾਕੇ ਹਾਂ, ਜਿਹੜੇ ਉਸ ਸਰਦਾਰ ਨੂੰ ਕੋਈ ਨੁਕਸਾਨ ਪਹੁੰਚਾਉਣ ਲਈ ਘੜੀ ਮੁੜੀ ਕਾਰ ਅੱਗੇ ਪਿੱਛੇ ਕਰ ਲੈਂਦੇ ਹਾਂ, ਜਾਂ ਉਸ ਦੀ ਪਤਨੀ ਜਾਂ ਲੜਕੀ ਨਾਲ ਕੋਈ ਕੋਝੀ ਹਰਕਤ ਤੇ ਹੁੱਲੜਬਾਜ਼ੀ ਕਰਨ ਵਾਲੇ ਇਰਾਦੇ ਰੱਖਦੇ ਹਾਂ। ਅਸੀਂ ਲੜਕੇ ਤੇ ਲੜਕੀ ਦੀ ਪਛਾਣ ਕਰਦੇ ਕਰਦੇ ਉਸ ਨੂੰ ਅਵਾਰਾ ਬਦਮਾਸ਼ ਮੁੰਡੇ ਤੇ ਹੁੱਲੜਬਾਜ਼ਾਂ ਦਾ ਰੂਪ ਵਿਖਾਈ ਦੇਣ ਲੱਗੇ। ਅਸੀਂ ਇਹ ਭੁੱਲ ਬੈਠੇ ਸੀ ਕਿ ਸਾਨੂੰ ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ ਸੀ, ਕਿਉਂਕਿ ਉਹਨਾਂ ਦਿਨਾਂ ਵਿੱਚ ਹਾਲਾਤ ਠੀਕ ਨਾ ਹੋਣ ਕਰਕੇ ਸਾਡੀਆਂ ਹਰਕਤਾਂ ਸ਼ੱਕੀ ਲੱਗਣ ਲੱਗ ਪਈਆਂ ਸਨ। ਇਸ ਤਰ੍ਹਾਂ ਲਟਾਪੀਂਗ ਹੁੰਦੇ ਹੁੰਦੇ ਅਸੀਂ ਸਦਰ ਥਾਣੇ ਤੋਂ ਪਹਿਲਾਂ ਵੱਡੀ ਨਦੀ ਕੋਲ ਪਟਿਆਲੇ ਪਹੁੰਚ ਗਏ। ਉਸ ਸਰਦਾਰ ਜੀ ਨੇ ਸਾਰਾ ਜ਼ੋਰ ਲਾ ਕੇ ਗੱਡੀ ਸਾਥੋਂ ਅੱਗੇ ਕੱਢ ਕੇ ਪੁਲਿਸ ਨਾਕੇ ਤੇ ਰੋਕ ਕੇ ਸਾਡੀ ਸ਼ਿਕਾਇਤ ਕਰ ਦਿੱਤੀ। ਨਾਕਾ ਪੁਲਿਸ ਨੂੰ ਕਿਹਾ, ਕੋਈ ਖਾੜਕੂ ਜਾਂ ਵਿਗੜੇ ਹੋਏ ਕਾਕੇ ਪਿੱਛੇ ਫੀਏਟ ਕਾਰ ਵਿੱਚ ਆ ਰਹੇ ਹਨ, ਜਿਨ੍ਹਾਂ ਦੀਆਂ ਹਰਕਤਾਂ ਠੀਕ ਨਹੀਂ ਹਨ, ਇਹਨਾਂ ਨੂੰ ਗ੍ਰਿਫਤਾਰ ਕਰਕੇ ਤਲਾਸ਼ੀ ਲਓ। ਜਦੋਂ ਅਸੀਂ ਨਾਕੇ ਤੇ ਪੁੱਜੇ, ਸਾਨੂੰ ਪੁਲਿਸ ਦੇ ਥਾਣੇਦਾਰ ਨੇ ਇਸ਼ਾਰਾ ਕਰਕੇ ਰੋਕ ਲਿਆ। ਮੇਰੇ ਨਾਲ ਦੇ ਦੋਵੇਂ ਸਾਥੀ ਘਬਰਾ ਗਏ। ਕਾਰ ਚਲਾਉਣ ਵਾਲਾ ਮਾਲਕ ਅਫਸਰ ਸਾਥੀ ਕਹਿਣ ਲੱਗਾ, ਭਲੇ ਮਾਨਸੋ, ਹੋ ਗਈ ਨਾ ਉਹ ਗੱਲ, ਬਿਨਾਂ ਗੱਲ ਹੀ ਮੁਫਤ ਦੀ ਬਲਾ ਗੱਲ ਪਾ ਲਈ, ਖਾਮਖਾ ਪੰਗਾ ਖੜ੍ਹਾ ਹੋ ਗਿਆ। ਉਹ ਮੈਂ ਕਿਹਾ, ਤੁਸੀਂ ਘਬਰਾਓ ਨਾ, ਮੈਂ ਗੱਲ ਕਰਦਾ। ਮੈਨੂੰ ਪਹਿਲਾਂ ਸਰਕਾਰੀ ਵਕੀਲ ਤੇ ਸਰਪੰਚ ਰਹਿਣ ਕਾਰਨ ਅਤੇ ਲੋਕਲ ਪਟਿਆਲੇ ਤਾਇਨਾਤ ਹੋਣ ਕਾਰਨ ਪੁਲਿਸ ਨਾਲ ਗੱਲ ਕਰਨ ਵਿੱਚ ਕੋਈ ਝਿਜਕ ਮਹਿਸੂਸ ਨਹੀਂ ਹੁੰਦੀ ਸੀ। ਦੂਸਰਾ ਸੀ ਮਨ ਦੇ ਖੋਟੇ ਜਾਂ ਕਿਸੇ ਨਿਯਮ ਕਿਰਦਾਰ ਤੇ ਕਾਨੂੰਨ ਦੇ ਗੁਨਾਹਗਾਰ ਵੀ ਨਹੀਂ ਸੀ। ਐਨੇ ਨੂੰ ਮੇਰੇ ਗੱਡੀ ਚੋਂ ਬਾਹਰ ਨਿਕਲਦੇ ਸਾਰ ਹੀ ਉਸ ਸਰਦਾਰ ਜੀ ਨੇ ਆਪਣੀ ਡੱਬ ਚੋਂ ਆਪਣਾ ਰਿਵਾਲਵਰ ਕੱਢ ਲਿਆ ਤੇ ਮੇਰੇ ਵੱਲ ਤਾਣ ਲਿਆ। ਕਹਿਣ ਲੱਗਾ, ਥਾਣੇਦਾਰ ਸਾਹਿਬ, ਇਹਨਾਂ ਨੂੰ ਫੜ ਲਓ, ਇਹ ਖਾੜਕੂ ਗੁੰਡੇ ਬਦਮਾਸ਼ ਲੁਟੇਰੇ ਨੇ। ਉਸ ਦੇ ਐਨੇ ਕਹਿਣ ਦੀ ਦੇਰ ਸੀ ਕਿ ਮੈਂ ਇੱਕਦਮ ਕਿਹਾ, ਭਾਈ ਸਾਹਿਬ, ਮੈਂ ਹਰਕੇਸ਼ ਸਿੰਘ ਸਿੱਧੂ ਪੀਸੀਐਸ ਅਧਿਕਾਰੀ ਹਾਂ। ਅਸੀਂ ਕੋਈ ਕਾਕੇ ਜਾਂ ਵਿਗੜੇ ਹੋਏ ਮੁੰਡੇ ਨਹੀਂ, ਨਾ ਹੀ ਲੁਟੇਰੇ ਜਾਂ ਖਾੜਕੂ ਹਾਂ, ਬਲਕਿ ਜ਼ਿੰਮੇਵਾਰ ਅਫਸਰ ਹਾਂ। ਅਸੀਂ ਤਿੰਨੋਂ ਹੀ ਜੋ ਵੀ ਹਾਂ ਖੁਦ ਹਾਂ, ਕੋਈ ਕਿਸੇ ਰਿਸ਼ਤੇਦਾਰ ਜਾਂ ਮਾਪਿਆਂ ਦਾ ਰੋਹਬ ਨਹੀਂ ਦਿੰਦੇ। ਮੈਂ ਦੱਸਿਆ ਕਿ ਅਸੀਂ ਤਿੰਨੇ ਅਫਸਰ ਚੰਡੀਗੜ੍ਹ ਵਿਭਾਗੀ ਪੇਪਰ ਦੇ ਕੇ ਆ ਰਹੇ ਹਾਂ। ਮੈਂ ਉਸ ਸਰਦਾਰ ਨੂੰ ਸ਼ਾਂਤ ਕਰਨ ਦੀ ਕੋਸ਼ਿਸ਼ ਕੀਤੀ, ਪਰ ਉਹ ਰੋਹਬ ਵਿੱਚ ਬੋਲਿਆ, ਮੈਂ ਆਰਮੀ ਦਾ ਸਾਬਕਾ ਕਰਨਲ ਹਾਂ, ਇਹਨਾਂ ਦੀ ਤਫਤੀਸ਼ ਕਰੋ, ਇਹ ਝੂਠੇ ਹਨ। ਸਾਨੂੰ ਸਾਰਿਆਂ ਨੂੰ ਅਜਿਹੇ ਬੋਲ ਬੁਲਾਰੇ ਵਿੱਚ ਹੀ ਛੋਟੇ ਥਾਣੇਦਾਰ ਨੇ ਕਿਹਾ, ਇੰਸਪੈਕਟਰ ਸਾਹਿਬ ਕੋਲ ਥਾਣੇ ਚੱਲੋ, ਉੱਥੇ ਤਹਿਕੀਕਾਤ ਕਰਦੇ ਹਾਂ, ਸਹੀ ਗੱਲ ਕੀ ਹੈ। ਕਿਉਂਕਿ ਦੋਵੇਂ ਪਾਸਿਓਂ ਅਹੁਦੇ ਰੁਤਬੇ ਦੱਸੇ ਜਾ ਰਹੇ ਸੀ। ਦੋ ਸੌ ਗਜ ਦੇ ਫਾਸਲੇ ਤੇ ਸਦਰ ਥਾਣੇ ਵਿੱਚ ਅਸੀਂ ਦੋ ਮਿੰਟਾਂ ਵਿੱਚ ਹੀ ਪੁੱਜ ਗਏ, ਜਿੱਥੇ ਪੁਲਿਸ ਇੰਸਪੈਕਟਰ ਟੀਪੀ ਸਿੰਘ ਸਰਕੰਡੇ ਦੇ ਕਾਨਿਆਂ ਦੇ ਬਣੇ ਸ਼ੈੱਡ ਹੇਠ ਬੈਠਾ ਕੁਝ ਬੰਦਿਆਂ ਨਾਲ ਗੱਲਬਾਤ ਕਰ ਰਿਹਾ ਸੀ। ਸਾਡੇ ਜਾਣ ਦੀ ਹੀ ਦੇਰ ਸੀ ਕਿ ਉਸ ਦਾ ਧਿਆਨ ਸਾਡੇ ਵੱਲ ਹੋ ਗਿਆ। ਏਐਸਆਈ ਨੇ ਸਾਰੀ ਕਹਾਣੀ ਸੰਖੇਪ ਵਿੱਚ ਦੱਸੀ ਤੇ ਕਰਨਲ ਸਾਹਿਬ ਗੁੱਸੇ ਦੇ ਭਰੇ ਆਪਣੀ ਕਰਨਲੀ ਦਾ ਰੋਹਬ ਛੱਡੀ ਜਾ ਰਹੇ ਸਨ। ਮੈਂ ਪੁਲਿਸ ਇੰਸਪੈਕਟਰ ਨੂੰ ਸਾਰੀ ਗੱਲ ਦੱਸੀ ਤੇ ਸਮਝਾਇਆ, ਇੰਸਪੈਕਟਰ ਸਾਹਿਬ, ਮੰਨ ਲਓ ਕਿ ਕਰਨਲ ਸਾਹਿਬ ਦੇ ਕਹਿਣ ਅਨੁਸਾਰ ਅਸੀਂ ਗੁੰਡੇ ਬਦਮਾਸ਼ ਹਾਂ ਤੇ ਵਿਗੜੇ ਹੋਏ ਕਾਕੇ ਹਾਂ। ਸਾਡੇ ਕੋਲ ਫੀਏਟ ਕਾਰ ਸੀ, ਕਰਨਲ ਸਾਹਿਬ ਕੋਲ ਅੰਬੈਸਡਰ ਕਾਰ, ਅਸੀਂ ਭਜਾ ਕੇ ਅੱਗੇ ਕੱਢ ਲਈ। ਫੇਰ ਇਸ ਭਲੇ ਪੁਰਸ਼ ਨੂੰ ਕੀ ਲੋੜ ਪਈ ਸਾਡੇ ਬਦਮਾਸ਼ਾਂ ਨਾਲ ਮੁਕਾਬਲਾ ਕਰਕੇ ਕਾਰ ਰੇਸ ਲਾਉਣ ਦੀ? ਇਹ ਆਰਾਮ ਨਾਲ ਕਾਰ ਚਲਾਈ ਆਉਂਦਾ। ਨਾ ਅਸੀਂ ਇਸ ਨੂੰ ਕੋਈ ਗਲਤ ਇਸ਼ਾਰਾ, ਨਾ ਕੋਈ ਮਾੜੀ ਹਰਕਤ ਤੇ ਨਾ ਠੱਠਾ ਮਜ਼ਾਕ ਕੀਤਾ। ਦੱਸੋ ਅਸੀਂ ਕੀ ਕਸੂਰ ਕੀਤਾ? ਸਗੋਂ ਇਸ ਬੰਦੇ ਨੇ ਤੁਹਾਡੇ ਸਾਹਮਣੇ ਸਾਡੇ ਵੱਲ ਰਿਵਾਲਵਰ ਤਾਣ ਕੇ ਸਾਨੂੰ ਧਮਕਾਇਆ ਤੇ ਡਰਾਇਆ। ਇਹ ਸਰਕਾਰ ਵੱਲੋਂ ਹਥਿਆਰ ਲੈ ਕੇ ਚੱਲਣ ਤੇ ਲਗਾਈ ਪਾਬੰਦੀ ਦੀ ਉਲੰਘਣਾ ਕਰਕੇ ਹਥਿਆਰ ਚੁੱਕੀ ਫਿਰਦਾ ਹੈ। ਖੁਦ ਹੀ ਆਪਣੇ ਦਰਖਤਾਂ ਹੇਠ ਜ਼ਿਲ੍ਹਾ ਮੈਜਿਸਟਰੇਟ ਪਟਿਆਲਾ ਦੇ ਹੁਕਮਾਂ ਤਹਿਤ ਚਿੱਠੀ ਕੱਢੀ ਹੈ ਕਿ ਪਟਿਆਲੇ ਜ਼ਿਲ੍ਹੇ ਵਿੱਚ ਬਿਨਾਂ ਇਜਾਜ਼ਤ ਤੋਂ ਕੋਈ ਵੀ ਆਦਮੀ ਹਥਿਆਰ ਲੈ ਕੇ ਘੁੰਮ ਫਿਰ ਨਹੀਂ ਸਕਦਾ। ਇਸ ਤੇ ਮਨਾਹੀ ਦੇ ਹੁਕਮਾਂ ਦੀ ਉਲੰਘਣਾ ਕਰਨ ਦੀ ਧਾਰਾ ਇੱਕ ਸੌ ਅਠਾਸੀ ਆਈ ਪੀ ਸੀ ਤਹਿਤ ਪਰਚਾ ਦਰਜ ਕਰੋ। ਹੁਣ ਕਰਨਲ ਸਾਹਿਬ ਫਿੱਕੇ ਤੇ ਢਿੱਲੇ ਪੈ ਗਏ। ਮੈਂ ਉਸ ਦੀ ਪਤਨੀ ਨੂੰ ਕਿਹਾ, ਮੈਡਮ ਤੁਸੀਂ ਦੱਸੋ, ਅਸੀਂ ਤੁਹਾਨੂੰ ਕੋਈ ਮਾੜੀ ਹਰਕਤ ਜਾਂ ਗਲਤ ਨਜ਼ਰ ਨਾਲ ਤੱਕਿਆ? ਅਸੀਂ ਹੁੱਲੜਬਾਜ਼ੀ ਕਿਸ ਨਾਲ ਕਰਦੇ? ਤੁਹਾਡੀ ਉਮਰ ਪਚਵੰਜਾ ਸੱਠ ਸਾਲ ਤੇ ਤੁਹਾਡੀ ਲੜਕੀ ਦੀ ਉਮਰ ਦਸ ਸਾਲ, ਅਸੀਂ ਪੱਚੀ ਤੀਹ ਸਾਲ ਦੇ ਮੁੰਡੇ ਹਾਂ, ਫਿਰ ਸਾਡੀ ਕੀ ਗਲਤੀ ਹੈ? ਉਹ ਔਰਤ ਵੀ ਆਪਣੇ ਪਤੀ ਕਰਨਲ ਨੂੰ ਕਹਿਣ ਲੱਗੀ, ਛੱਡੋ ਜੀ, ਐਵੇਂ ਨਾ ਖਾਮਖਾ ਪੰਗਾ ਖੜ੍ਹਾ ਕਰੋ। ਪੁਲਿਸ ਇੰਸਪੈਕਟਰ ਨੇ ਕਰਨਲ ਨੂੰ ਪੁੱਛਿਆ, ਕਰਨਲ ਸਾਹਿਬ, ਇਹਨਾਂ ਅਫਸਰਾਂ ਦੀ ਕੀ ਗਲਤੀ ਹੈ? ਤੁਹਾਡੇ ਨਾਲ ਮਾੜੀਆਂ ਕੀ ਹਰਕਤਾਂ ਕੀਤੀਆਂ? ਉਸ ਨੂੰ ਕੋਈ ਗੱਲ ਨਾ ਆਵੇ, ਉਹ ਵਾਰ-ਵਾਰ ਆਖੀ ਜਾਵੇ ਕਿ ਇਹਨਾਂ ਨੂੰ ਮਾਫੀ ਮੰਗਣੀ ਚਾਹੀਦੀ ਹੈ। ਮੈਂ ਕਹੀ ਜਾਵਾਂ ਕਿ ਇਸ ਦੇ ਖਿਲਾਫ ਪਰਚਾ ਦਰਜ ਕਰੋ। ਅਖੀਰ ਇੰਸਪੈਕਟਰ ਕਹਿਣ ਲੱਗਾ, ਕਰਨਲ ਸਾਹਿਬ, ਤੁਸੀਂ ਆਪਣੇ ਰਿਵਾਲਵਰ ਦਾ ਲਾਇਸੈਂਸ ਅਤੇ ਅਸਲਾ ਚੁੱਕਣ ਦੀ ਮਨਜ਼ੂਰੀ ਦਿਖਾਓ। ਉਹ ਆਖਣ ਲੱਗਾ, ਮੈਂ ਆਰਮੀ ਅਫਸਰ ਹਾਂ। ਇੰਸਪੈਕਟਰ ਨੇ ਕਿਹਾ, ਤੁਹਾਡਾ I card ਵਿਖਾਓ। ਫਿਰ ਉਸਨੇ ਕਿਹਾ, ਮੈਂ ਰਿਟਾਇਰਡ ਕਰਨਲ ਆਹਲੂਵਾਲੀਆ ਹਾਂ, ਮੈਂ ਪਟਿਆਲੇ ਨਿਊ ਆਫੀਸਰਸ ਕਲੋਨੀ ਵਿੱਚ ਰਹਿੰਦਾ ਹਾਂ। ਇੰਸਪੈਕਟਰ ਹੁਣ ਕਾਇਮ ਹੋ ਗਿਆ। ਕਰਨਲ ਸਾਹਿਬ, ਤੁਹਾਡਾ ਰਿਵਾਲਵਰ ਕਬਜ਼ੇ ਵਿੱਚ ਲੈਣਾ ਪਊ ਤੇ ਤੁਹਾਡੇ ਖਿਲਾਫ ਪਰਚਾ ਦਰਜ ਹੋਊ। ਮੈਂ ਕਿਹਾ, ਚਲੋ ਛੱਡੋ, ਇਸ ਦੇ ਨਾਲ ਇਸ ਦੀ ਪਤਨੀ ਤੇ ਬੱਚੀ ਇਸ ਨੂੰ ਜਾਣ ਦਿਓ, ਪਰ ਇਸ ਨੂੰ ਆਖੋ ਕਿ ਅੱਗੇ ਤੋਂ ਇਹ ਐਵੇਂ ਜਾਂਦੇ ਰਾਹੀਆਂ ਨਾਲ ਕਾਰ ਰੇਸ ਨਾ ਲਾਵੇ ਤੇ ਮੁਫਤ ਦੇ ਪੰਗੇ ਨਾ ਖੜ੍ਹੇ ਕਰੇ। ਇੰਸਪੈਕਟਰ ਨੇ ਸਾਨੂੰ ਦੋਹਾਂ ਧਿਰਾਂ ਨੂੰ ਕਿਹਾ, ਸਰਦਾਰ ਜੀ, ਤੁਸੀਂ ਜ਼ਿੰਮੇਵਾਰ ਪੜ੍ਹੇ ਲਿਖੇ ਤੇ ਅਫਸਰ ਹੋ, ਮੈਂ ਤੁਹਾਨੂੰ ਕੀ ਆਖਾਂ, ਤੁਸੀਂ ਜਾਓ।
ਸਾਡੇ ਇੱਕ ਸਾਥੀ ਜਿਹੜਾ ਪਹਿਲਾਂ ਕੁਝ ਘਬਰਾਇਆ ਹੋਇਆ ਸੀ, ਹੁਣ ਉਹ ਹੌਸਲੇ ਵਿੱਚ ਹੋ ਕੇ ਮੈਜਿਸਟ੍ਰੇਟੀ ਦਾ ਦਬਦਬਾ ਜਿਹਾ ਵਿਖਾਉਣ ਲੱਗਾ। ਇੰਸਪੈਕਟਰ ਨੂੰ ਕਹਿਣ ਲੱਗਾ, ਇਸ ਆਦਮੀ ਤੇ ਪਰਚਾ ਦਰਜ ਕਰਕੇ ਰਿਵਾਲਵਰ ਕਬਜ਼ੇ ਵਿੱਚ ਲਓ, ਇਸ ਨੇ ਤਿੰਨ ਮੈਜਿਸਟ੍ਰੇਟਾਂ ਨਾਲ ਬਦਸਲੂਕੀ ਕੀਤੀ ਹੈ। ਇੰਸਪੈਕਟਰ ਬੋਲਿਆ, ਸਰਦਾਰ ਸਾਹਿਬ, ਪੰਜ ਮਿੰਟ ਪਹਿਲਾਂ ਤਾਂ ਤੁਸੀਂ ਚੁੱਪਚਾਪ ਭਿੱਜੀ ਬਿੱਲੀ ਬਣੇ ਖੜ੍ਹੇ ਸੀ। ਮੇਰੇ ਵੱਲ ਇਸ਼ਾਰਾ ਕਰਕੇ ਕਹਿਣ ਲੱਗਾ, ਆਹ ਸਰਦਾਰ ਜੀ ਨੇ ਦਲੀਲਾਂ ਨਾਲ ਤੁਹਾਡੀ ਗੱਲ ਕੀਤੀ ਹੈ ਤੇ ਤੁਹਾਡਾ ਖਹਿੜਾ ਛੁੱਟ ਗਿਆ। ਜਨਾਬ, ਹੁਣ ਤੁਸੀਂ ਮੈਜਿਸਟ੍ਰੇਟੀ ਦਾ ਰੋਹਬ ਮੇਰੇ ਤੇ ਹੀ ਲੈਣ ਲੱਗ ਪਏ ਹੋ। ਖੈਰ, ਹਲਕੇ ਮੂਡ ਵਿੱਚ ਗੱਲ ਖਤਮ ਹੋਈ। ਕਰਨਲ ਸਾਹਿਬ ਪੋਲੇ ਜਿਹੇ ਹੋ ਕੇ ਆਪਣੀ ਪਤਨੀ ਤੇ ਬੱਚੀ ਨੂੰ ਲੈ ਕੇ ਚਲਦੇ ਬਣੇ। ਅਸੀਂ ਹੱਕੇ ਬੱਕੇ ਜਿਹੇ ਹੋ ਕੇ ਮੇਰੇ ਸਰਕਾਰੀ ਕੁਆਟਰ, ਜੋ ਕਿ ਨਾਭਾ ਰੋਡ ਤੇ ਪੀਆਰਟੀਸੀ ਕਲੋਨੀ ਨੇੜੇ ਸੀ, ਉੱਥੇ ਪੁੱਜ ਗਏ ਤੇ ਆਪਸ ਵਿੱਚ ਉਸ ਬੀਤੀ ਘਟਨਾ ਦਾ ਕਥਾਰਸਿਸ ਕਰਨ ਲੱਗੇ। ਮੈਨੂੰ ਇੱਕ ਸੀਨੀਅਰ ਸਾਥੀ ਨੇ ਇੱਕ ਦਿਨ ਗੱਲਾਂ ਕਰਦੇ ਹੋਏ ਕਿਹਾ ਸੀ, ਮੁੰਡਿਓ, ਇਹ ਪੀਸੀਐਸ ਦੀ ਨੌਕਰੀ ਬੜੀ ਵੱਡੀ ਨੌਕਰੀ ਹੈ। ਤੁਹਾਨੂੰ ਸੁਪਰੀਮ ਕੋਰਟ ਦੀ ਰੂਲਿੰਗ ਕਾਰਨ ਇੰਟਰਵਿਊ ਦੇ ਨੰਬਰ ਦੋ ਸੌ ਦੀ ਬਜਾਏ ਪਚੱਤਰ ਰਹਿਣ ਕਾਰਨ ਮੈਰਿਟ ਤੇ ਸੌਖੀ ਮਿਲ ਗਈ ਹੈ। ਨਹੀਂ ਤਾਂ ਪਹਿਲਾਂ ਕਮਿਸ਼ਨ ਦੇ ਚੇਅਰਮੈਨ ਤੇ ਮੈਂਬਰਾਂ ਦੇ ਜਵਾਈ, ਭਤੀਜੇ, ਭਾਣਜੇ ਜਾਂ ਪੈਸੇ ਵਾਲੇ ਲੋਕ ਲੱਗਦੇ ਸੀ। ਬਚ ਕੇ ਰਹਿਣਾ, ਇਸ ਵਿੱਚ ਨਸ਼ਾ ਹੁੰਦਾ ਹੈ। ਕਈ ਵਾਰੀ ਬੰਦਾ ਅਫਸਰੀ ਦੇ ਨਸ਼ੇ ਵਿੱਚ ਗਲਤੀ ਕਰ ਬਹਿੰਦਾ ਹੈ। ਜਿੰਨਾ ਵੀ ਹੋ ਸਕੇ ਬਚ ਕੇ ਰਹਿਣਾ ਹੈ। ਇਸ ਅਫਸਰੀ ਦੀ ਤੇ ਪਰਿਵਾਰ ਦੀ ਤੇ ਆਪਣੀ ਲਾਜ ਰੱਖਣੀ ਜ਼ਰੂਰੀ ਹੈ। ਮੈਂ ਸੋਚ ਰਿਹਾ ਸੀ ਕਿ ਦੋਵੇਂ ਪਾਸੇ ਸਰਦਾਰਾਂ ਦੀ ਹਉਮੈ ਦੀ ਗਰਾਰੀ ਦੇ ਦੰਦੇ ਫਸ ਗਏ ਸਨ। ਇੱਕ ਸਾਥੀ ਵਾਰ-ਵਾਰ ਆਖੀ ਜਾਵੇ, ਵੇਖੋ ਪੁਲਿਸ ਵਾਲਿਆਂ ਦੀ ਹਮਾਕਤ, ਮੈਜਿਸਟ੍ਰੇਟਾਂ ਦਾ ਬਣਦਾ ਮਾਣ ਤੇ ਸਤਿਕਾਰ ਹੀ ਨਹੀਂ ਕਰਦੇ। ਮੈਜਿਸਟ੍ਰੇਟ ਦੇ ਸਾਹਮਣੇ ਕਸੂਰਵਾਰ ਨੂੰ ਬਿਨਾਂ ਮੁਕੱਦਮਾ ਦਰਜ ਕੀਤੇ ਹੀ ਛੱਡ ਦਿੱਤਾ। ਜਦੋਂ ਕਦੇ ਪੀਸੀਐਸ ਜਾਂ ਆਈਏਐਸ ਦੇ ਨਵੇਂ ਟ੍ਰੇਨੀ ਮੇਰੇ ਕੋਲ ਕਈ ਵਾਰ ਟ੍ਰੇਨਿੰਗ ਲਈ ਜਾਂ ਮਿਲਣ ਲਈ ਆਉਂਦੇ, ਮੈਂ ਉਹਨਾਂ ਨਾਲ ਅਜਿਹੇ ਪੁਰਾਣੇ ਕਈ ਖੱਟੇ ਮਿੱਠੇ ਤਜਰਬੇ ਸਾਂਝੇ ਕਰਕੇ ਉਹਨਾਂ ਨੂੰ ਅਫਸਰੀ ਦੇ ਨਸ਼ੇ ਬਾਰੇ ਸਮਝਾਉਣ ਦੀ ਕੋਸ਼ਿਸ਼ ਕਰਦਾ ਰਹਿੰਦਾ ਸੀ। ਜਿਹੜਾ ਇਨਸਾਨ ਖੁਦ ਗਲਤੀਆਂ ਕਰਕੇ ਸੰਭਲਦਾ ਹੈ, ਉਹੀ ਹੋਰਨਾਂ ਨੂੰ ਸਮਝਾਉਣ ਦੀ ਕੋਸ਼ਿਸ਼ ਕਰਦਾ ਹੈ। ਨਵੀਂ ਅਫਸਰੀ ਦੇ ਜਲਵੇ ਤੇ ਪੰਗੇ ਹੁਣ ਘੱਟ ਪੈਣ ਲੱਗ ਪਏ, ਕਿਉਂਕਿ ਰਾਤੋਂ ਰਾਤ ਸਿਆਸਤ ਵਿੱਚ ਆ ਕੇ ਲੋਕ ਐਮਐਲਏ, ਮੰਤਰੀ ਤੇ ਚੇਅਰਮੈਨ ਬਣਦੇ ਨੇ, ਜਿਨ੍ਹਾਂ ਦਾ ਨਾ ਕੋਈ ਤਜਰਬਾ, ਨਾ ਇਮਤਿਹਾਨ ਤੇ ਨਾ ਕੋਈ ਟ੍ਰੇਨਿੰਗ, ਬਸ ਮੌਜਾਂ ਹੀ ਮੌਜਾਂ। ਇਸ ਲਈ ਅੱਜਕੱਲ੍ਹ ਉਹਨਾਂ ਨੂੰ ਸਿਆਸਤ ਦਾ ਨਸ਼ਾ ਚੜ੍ਹਨ ਦੀਆਂ ਘਟਨਾਵਾਂ ਦੀਆਂ ਮਿਸਾਲਾਂ ਜ਼ਿਆਦਾ ਮਿਲਦੀਆਂ ਨੇ, ਅਫਸਰਸ਼ਾਹੀ ਦੀਆਂ ਜ਼ਿਆਦਾ ਆਪਣੀਆਂ ਗਲਤੀਆਂ ਤੇ ਕੁਝ ਰਾਜਨੀਤੀਵਾਨਾਂ ਦਾ ਗੈਰ ਕਾਨੂੰਨੀ, ਗੈਰ ਸੰਵਿਧਾਨਕ ਤੇ ਗੈਰ ਰਸਮੀ ਤੇ ਕਈ ਥਾਈਂ ਤਾਂ ਗੈਰ ਜ਼ਿੰਮੇਵਾਰ ਹੋਣ ਕਾਰਨ ਨੌਬਤ ਇੱਥੋਂ ਤੱਕ ਪੁੱਜ ਗਈ ਹੈ ਕਿ ਉਹ ਆਪਣੇ ਆਪ ਨੂੰ ਰੱਬ ਦੇ ਸ਼ਰੀਕ ਸਮਝਣ ਲੱਗ ਪਏ ਨੇ। ਹੱਥ ਤੇ ਖੁਦਾ ਦਾ ਵੈਰ ਹੁੰਦਾ, ਜੋ ਕਰਦਾ ਉਹੀ ਭਰਦਾ। ਗਲਤੀਆਂ 'ਚੋਂ ਬੰਦਾ ਸਿੱਖਿਆ ਲੈਂਦਾ, ਤਜਰਬਿਆਂ ਤੋਂ ਅਨੁਭਵ ਪੈਦਾ ਹੁੰਦੇ ਨੇ ਤੇ ਅਨੁਭਵ ਦਾ ਅਹਿਸਾਸ ਕਰਨ ਨਾਲ ਹੀ ਵਿਚਾਰ ਪਰਪੱਕ ਹੁੰਦੇ ਨੇ ਤੇ ਆਦਮੀ ਅੱਗੇ ਤੋਂ ਆਪਣੀ ਕਾਰਜਸ਼ੈਲੀ ਤੇ ਵਿਚਰਨੀ ਵਿੱਚ ਸੁਧਾਰ ਕਰਦਾ ਹੈ। ਜੇਕਰ ਨਹੀਂ ਕਰਦਾ, ਫਿਰ ਸਮਝੋ ਬੰਦੇ ਅਤੇ ਪਸ਼ੂ ਵਿੱਚ ਕੋਈ ਅੰਤਰ ਨਹੀਂ ਰਹਿ ਜਾਂਦਾ। ਅੰਤਰ ਝਾਤ ਮਾਰਨ ਨਾਲ ਹੀ ਬੰਦੇ ਦੇ ਮਨ ਦੀ ਮੈਲ, ਹਉਮੈ ਅਤੇ ਅਗਿਆਨਤਾ ਦਾ ਹਨੇਰਾ ਦੂਰ ਹੁੰਦਾ ਹੈ। ਇਸੇ ਕਰਕੇ ਲੋਕ ਇਤਿਹਾਸ ਪੜ੍ਹਦੇ ਨੇ ਤੇ ਇਤਿਹਾਸ ਤੋਂ ਸਿੱਖਦੇ ਨੇ। ਕਿਸੇ ਵੀ ਪੁਰਾਣੀ ਘਟਨਾ ਨਾਲ ਇਨਸਾਨ ਭਵਿੱਖ ਵਿੱਚ ਉਸ ਦੇ ਸੰਭਾਵੀ ਮਾੜੇ ਨਤੀਜਿਆਂ ਤੋਂ ਸੁਚੇਤ ਹੋ ਸਕਦਾ ਹੈ।
ਥੋੜ੍ਹੇ ਲੋਕ ਇਤਿਹਾਸ ਸਿਰਜਦੇ ਨੇ ਤੇ ਥੋੜ੍ਹੇ ਲੋਕ ਇਤਿਹਾਸ ਲਿਖਦੇ ਹਨ, ਪਰੰਤੂ ਬਹੁਤੇ ਲੋਕ ਇਤਿਹਾਸ ਪੜ੍ਹਦੇ ਹਨ, ਬਹੁਤ ਘੱਟ ਲੋਕ ਇਤਿਹਾਸ ਤੋਂ ਸਿੱਖਦੇ ਹਨ। ਇਤਿਹਾਸ ਦੀ ਕਹਾਣੀ ਕੁਝ ਕੁ ਮਨੁੱਖਾਂ ਦੀ ਆਪਣੀ ਹੱਡਬੀਤੀ ਤੇ ਜੱਗ ਬੀਤੀ ਕਹਾਣੀ ਹੀ ਹੁੰਦੀ ਹੈ, ਜੋ ਕਿ ਭਵਿੱਖ ਵਿੱਚ ਅਜਿਹੇ ਹਾਲਾਤਾਂ ਵਿੱਚ ਬਹੁਤ ਸਾਰੇ ਲੋਕਾਂ ਦੇ ਜੀਵਨ ਨਾਲ ਮਿਲਦੀ ਜੁਲਦੀ ਤੇ ਵਾਪਰਨ ਵਾਲੀ ਹੁੰਦੀ ਹੈ। ਇਤਿਹਾਸ ਪੜ੍ਹਨ ਤੇ ਵਾਚਣ ਨਾਲ ਹੀ ਗਿਆਨ ਤੇ ਸੋਝੀ ਮਿਲਦੀ ਹੈ। ਛੋਟੀਆਂ ਗੱਲਾਂ, ਹਰਕਤਾਂ ਤੇ ਕਾਰਗੁਜ਼ਾਰੀਆਂ ਵਿੱਚ ਸੁਧਾਰ ਲਿਆਉਣ ਦੇ ਯਤਨਾਂ ਰਾਹੀਂ ਹੀ ਭਵਿੱਖ ਵਿੱਚ ਸੁਨਹਿਰੀ ਇਤਿਹਾਸ ਬਣਨ ਦੀ ਪ੍ਰਕਿਰਿਆ ਸ਼ੁਰੂ ਹੁੰਦੀ ਹੈ। ਕਿਸੇ ਵੀ ਘਟਨਾ ਤੇ ਸਥਿਤੀ ਵਿੱਚ ਜਦੋਂ ਅਸੀਂ ਅਕਸਰ ਆਪਣੇ ਤੋਂ ਬਿਨਾਂ ਕਿਸੇ ਹੋਰ ਨੂੰ ਜਾਂ ਦੂਸਰੀ ਧਿਰ ਨੂੰ ਦੋਸ਼ੀ ਠਹਿਰਾਉਣ ਦੀ ਪ੍ਰਕਿਰਿਆ ਵਿੱਚ ਪੈ ਜਾਂਦੇ ਹਾਂ, ਜੇ ਦੋ ਪਲ ਲਈ ਇਹ ਮੰਨ ਲਈਏ ਕਿ ਕਸੂਰ ਕਿਸੇ ਪੱਧਰ ਤੇ ਸਾਡਾ ਵੀ ਹੋ ਸਕਦਾ ਹੈ, ਬਸ ਇੰਨੀ ਗੱਲ ਨਾਲ ਜ਼ਿੰਦਗੀ ਦੇ ਵੱਡੇ ਵੱਡੇ ਮਸਲੇ ਸਹਿਜ ਮਤੇ ਹੀ ਹੱਲ ਹੋ ਸਕਦੇ ਹਨ। ਛੋਟੀਆਂ-ਛੋਟੀਆਂ ਘਟਨਾਵਾਂ ਹੀ ਵੱਡੀਆਂ ਸਾਰੀਆਂ ਸਿੱਖਿਆਵਾਂ ਦਿੰਦੀਆਂ ਹਨ। ਜ਼ਿੰਦਗੀ ਛੋਟੀਆਂ ਘਟਨਾਵਾਂ ਦੇ ਲੰਬੇ ਸਫ਼ਰ ਦਾ ਨਾਮ ਹੈ। ਬਾਕੀ ਅਗਲੇ ਅੰਕ ਵਿੱਚ। ਧੰਨਵਾਦ।